ਲਓ ਜੀ, ਪਹੁੰਚ ਗਏ ਅਸੀਂ ਤੇ ਹੁਣ ਉਧਰ ਨੂੰ ਜਾਈ ਜਾਂਦੇ ਆ। ਇੱਧਰ ਸੇਵਾਦਾਰ ਬੈਠੇ ਨੇ, ਦੇਖੋ ਜਿੱਧਰ ਆਪਣਾ ਲੰਗਰ ਹੁੰਦਾ ਉੱਧਰ ਨੂੰ ਜਾਈ ਜਾਂਦੇ ਆ ਤੇ ਸਾਫ ਸਫਾਈ ਕਰਾਂਗੇ ਜਾ ਕੇ। ਇੱਧਰ ਦੇਖੋ ਤੁਸੀਂ, ਇਹ ਸਾਡੇ ਪਿੰਡ ਦੀ ਸੰਗਤ ਹੈ। ਆ ਮੁੰਨਾ ਹੈ ਜਿਹੜਾ ਹੱਸ ਪਿਆ। ਤੇ ਹੁਣ ਅਸੀਂ ਸਾਬੋ ਕੀ ਤਲਵੰਡੀ ਗੁਰੂ ਕੀ ਕਾਸ਼ੀ ਪਹੁੰਚ ਚੁੱਕੇ ਹਾਂ। ਤੇ ਹੁਣ ਅੱਗੇ ਜਾ ਕੇ ਤੁਹਾਨੂੰ ਮਿਲਦੇ ਹਾਂ।
ਉੱਥੇ ਜਾ ਕੇ ਡਰ ਲੱਗਦਾ ਥੱਲੇ ਦੇਖਦਾ ਜਦੋਂ।
ਕਿਹੜੇ ਚੰਡੋਲ ਤੇ
ਗਈ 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 ਗਈ, ਅੱਖਾਂ ਬੰਦ ਕਰ ਲਿਆ ਕਰੇ ਭਾਈ।
ਏ ਐ ਦੇਖੋ ਜੀ, ਚਲੋ ਓਏ।
ਬੈਠਾ ਰਹੀ ਹੁਣ, ਉੱਠੀ ਨਾ।
ਉਹ ਸਾਡਾ ਸੇਵਾਦਾਰ ਦੇਖੋ ਪਹਿਲੀ ਲੱਗਿਆ ਹੋਇਆ।
ਗਾਹਾਂ ਕਿੱਧਰ ਲਈ ਜਾਂਦੇ ਹੋ ਖੜਾਉਣੇ?
ਦੇਖੋ ਸਾਡਾ ਸੇਵਾਦਾਰ।
ਆਏ ਆ ਬਾਬਾ ਆ ਗਿਆ ਤੇਰੇ।
ਲਓ ਜੀ, ਸੰਗਤ ਪੂਰੇ ਹਾਸੇ ਮਖੌਲ ਕਰੀ ਜਾਂਦੀ ਆ। ਤੇ ਹੁਣ ਅਸੀਂ ਪਹੁੰਚ ਗਏ ਤੇ ਹੁਣ ਅਸੀਂ ਚੱਲਾਂਗੇ ਉੱਧਰ ਜਿੱਧਰ ਆਪਣਾ ਲੰਗਰ ਹੁੰਦਾ। ਤੇ ਉਦੋਂ ਬਾਅਦ ਉੱਥੇ ਸਾਫ ਸਫਾਈ ਕਰਨੀ ਆ। ਤੇ ਹੁਣ ਨਾਲ ਕਹੀਆਂ ਵੀ ਲੈ ਕੇ ਆਏ, ਬੱਠਲ ਵੀ ਲੈ ਕੇ ਆਏ ਆ। ਇਹ ਤੋਂ ਬਾਅਦ ਨਾਲ ਮੁੰਡੇ ਵੀ ਆਏ ਨੇ, ਉਹ ਦੇਖੋ ਪਿੱਛੇ। ਆਉਣ ਸਾਰ ਲੰਗਰ ਵੱਲ ਵਧਦੇ ਹੋਏ ਸਾਡੇ ਸੇਵਾਦਾਰ,
ਸੇਵਾਦਾਰ, ਮੁੱਖ ਸੇਵਾਦਾਰ,
ਮੁੱਖ ਸੇਵਾਦਾਰ ਆਉਣ ਸਾਰੀ ਲੰਗਰ ਵੱਲ ਨੂੰ ਹੁੰਦੇ ਹੋਏ।
ਕੈਸ਼ੀਅਰ ਲਈ।
ਇਹ ਸਾਡੇ ਮੇਨ ਸੇਵਾਦਾਰ ਕੈਸ਼ੀਅਰ ਭਾਜੀ ਸਾਡੇ, ਹੁਣੀ ਅਹੁਦਾ ਸੰਭਾਲਿਆ ਇਹਨਾਂ ਨੇ ਤੇ ਅਹੁਦੇ ਦੇ ਚੱਕਰ 'ਚ ਛੋਟੇ ਜਿਹੇ ਰਹਿ ਗਏ। ਲੰਗਰ ਹਾਲ ਦੇਖੋ ਜੀ ਲੰਗਰ ਹਾਲ। ਉਹ ਦੇਖੋ ਜੀ, ਇਹਨੂੰ ਜ਼ਿਆਦਾ ਭੁੱਖ ਲੱਗੀ ਪਈ ਆ, ਇਹ ਮੂਹਰੇ ਭੱਜਿਆ ਜਾਂਦਾ।
ਸੁਖਪਾਲ ਨੂੰ ਤਾਂ ਜ਼ਿਆਦਾ ਭੁੱਖ ਲੱਗ ਰਹੀ ਹੈ, ਭੱਜਿਆ ਜਾਂਦਾ ਨਾ ਸੁਖਪਾਲ।
ਆ ਦੇਖੋ, ਇਹ ਵੀ ਮਗਰ ਆਉਂਦੇ ਆ।
ਨਾ ਉਹਨੂੰ ਪਿਆ ਦੇ, ਕਿੱਧਰ ਲੁੱਕ ਗਿਆ ਨਾ ਸਾਨੂੰ ਪਿਆ ਦੇ ਚਾ।
ਲਓ ਜੀ, ਉਸ ਜਗ੍ਹਾ ਤੇ ਆ ਗਏ ਜਿੱਥੇ ਆਪਣੇ ਪਿੰਡ ਦਾ ਹੁੰਦਾ ਲੰਗਰ। ਦੇਖੋ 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 ਦੇਖੋ, ਇੱਥੇ ਹੁੰਦਾ ਜੀ ਲੰਗਰ ਸਾਡੇ ਪਿੰਡ ਦਾ। ਤੇ ਇੱਧਰ ਦੇਖੋ, ਹਜੇ ਤਾਂ ਮੁੰਡੇ ਹਾਸੇ ਖੇਡੀ ਕਰੀ ਜਾਂਦੇ ਨੇ। ਆ ਦੇਖੋ ਜੀ, ਇਹ ਕੱਲ ਪਰਸੋਂ ਇੱਥੇ ਮਾਰ ਗਏ ਸੀ ਰੂਟਾਵੇਟਰ ਤੇ ਉਹ, ਤੇ ਆਹ ਰੱਸੀਆਂ ਬਗਲ ਗਏ ਸੀਗੇ ਇੱਥੇ ਉੱਥੇ ਤੱਕ। ਕਰੋ ਚੈੱਕ, ਵਿਚਾਲ ਦੀ ਖਾਲ ਕਰ ਰੱਖਿਆ।
ਜਿਹੜਾ ਕਰਾਹੇ ਕਰੂਹੇ ਨਾਲ ਹੀ ਭਰੂ ਉਹਨੂੰ ਤਾਂ ਖੜਾ ਕਹੀ ਨਾਲ ਭਰੂ। ਟਰੈਕਟਰ ਲਿਆਉਣਾ ਫਿਰ। ਰੈਟ ਕਰਾਹਾ ਨਾਲ ਭਰੂੰਗਾ।
ਕਹੀ ਲਾ ਕੇ ਦੇਖੀ ਇਹਦੇ ਲਵੇ।
ਸੇਵਾਦਾਰ ਓਏ, ਆ ਖਾਲ ਦੇਖ ਕੇ ਸੇਵਾਦਾਰਾਂ ਦੇ ਸਾਹ ਸੁੱਕ ਗਏ। ਮੇਰਾ ਇੱਥੇ ਆ ਗਿਆ ਖਾਲ ਦੇ ਤੇ ਕੱਲਾ ਖਾਲ ਹੀ ਨਹੀਂ ਭਰਿਆ ਜਾਣਾ।
ਲਓ ਜੀ, ਸਾਡੇ ਪਿੰਡ ਦੇ ਮੁੰਡੇ ਸੇਵਾ ਕਰਦੇ ਹੋਏ ਪਿੰਡ ਹੜੌਲੀ। ਉਹ ਦੂਜੇ ਕਿੱਥੋਂ ਆਏ ਨੇ ਬਾਈ? ਦੂਜੇ ਕਿੱਥੋਂ ਆਏ ਨੇ? ਕਿਹੜਾ ਪਿੰਡ ਆ? ਬਹਿਮਣ ਕੌਰ ਕੀ ਆ ਉਹ? ਬਹਿਮਣ ਕੌਰ ਸਿੰਘ ਵਾਲਾ। ਆਹ ਪਿੰਡ ਦਾ ਬਾਈ ਸਾਡੇ ਨਾਲ ਸਾਂਝਾ ਲੰਗਰ ਹੁੰਦਾ ਗਾ। ਤੇ ਆਹ ਸਾਡੇ ਪਿੰਡ ਦੇ ਨੇ, ਠੀਕ ਹੈ ਜੀ, ਹੜੌਲੀ ਪਿੰਡ ਮਤਲਬ। ਇਹ ਸੇਵਾਦਾਰ ਨੇ ਪ੍ਰਮੁੱਖ, ਪੂਰਾ ਯੋਗਦਾਨ ਹੁੰਦਾ ਇਹਦਾ ਇਹਨਾਂ ਦਾ ਵਾਰ। ਤੇ
ਆ ਚੱਕੋ ਬੱਠਲ ਭਰਤਾ ਦਿੱਤੇ ਨੂੰ ਸਿਰਤਾ ਹੋਣਾ।
ਤੇ ਆਹ ਦੇਖੋ ਜੀ ਇੱਧਰ, ਇਹ ਕੈਸ਼ੀਅਰ ਸਾਹਿਬ ਨੇ ਸਾਡੇ ਜੀ। ਇਹ ਇਹ ਮੁੰਡਾ ਜੀ ਅੱਜ ਬਹੁਤ ਟਾਈਮ ਬਾਅਦ ਆਇਆ ਪਿੰਡ 'ਚ ਤੇ ਫਿਰ ਵੀ ਸੇਵਾ ਤੇ ਆਇਆ। ਇਹ ਮੈਂ ਤੰਗਲੀ 'ਚ ਵੱਜਿਆ ਸੀਗਾ ਜੀ। ਦੇਖੋ ਜੀ, ਪੂਰਾ ਜ਼ੋਰ ਲਾ ਰੱਖਿਆ, ਸਾਰਾ ਕੁਝ ਸਾਫ਼ ਕਰਨ ਵਾਲਾ ਪਿਆ ਗਾ। ਤੇ ਇੱਧਰ ਦੇਖੋ।
ਓਏ ਲਿਆਂਦੀ ਆ ਬਾਬੇ ਫੜੋ ਫੜੋ ਇਹਨਾਂ
ਹਾਂ ਫਿਰ ਤੈਨੂੰ ਕਹੀ ਜਾਨਾ ਫੜਦਾ ਮੈਂ ਉਧਰ ਬਣਾ ਵਗੈਰਾ ਬਾਈਆਂ ਦਾ।
ਇੱਕ ਫੜ ਲਾ। ਖੜੇ ਹੋ ਬੇਟੇ ਉਰੇ।
ਬਾਈ ਪਿੰਡ ਕਿਹੜਾ ਤੁਹਾਡਾ? ਬਹਿਮਣ। ਬਹਿਮਣ ਕੌਰ ਸਿੰਘ ਵਾਲਾ।
ਤੇ ਆ ਇੱਧਰ ਦੇਖੋ ਜੀ, ਟੋਆ ਭਰੀ ਜਾਂਦੇ ਨੇ। ਠੀਕ ਹੈ, ਬਾਕੀ ਹੁਣ ਤੁਹਾਨੂੰ ਨਾਲ ਨਾਲ ਦਿਖਾਈ ਚੱਲਾਂਗੇ ਤੇ ਆਪਾਂ ਵੀ ਕਰ ਲਈਏ ਸੇਵਾ, ਕਰ ਲਈਏ ਆਪਾਂ ਵੀ। ਆ ਦੇਖੋ, ਕਰਦੇ ਸਾਡੀ ਹੱਥ ਨਿਕਲ ਗਈ। ਤੇ ਲਓ ਜੀ, ਇਹ ਲੱਗੇ ਪਏ ਨੇ ਹੁਣ। ਠੀਕ ਆ, ਇਹਨਾਂ ਨੇ ਬਹੁਤ ਕੰਮ ਨਿਬੇੜਤਾ ਮੁੰਡਿਆਂ ਨੇ। ਤੇ ਇੱਧਰ ਦੇਖੋ ਜੀ, ਇੱਧਰ ਵੀ ਇਹਨਾਂ ਨੇ ਸਾਫ਼ ਸਫਾਈ ਕਰਤੀ। ਇੱਧਰ ਪਹਿਲਾਂ ਤੁਸੀਂ ਦੇਖਿਆ ਵੀ ਇੱਧਰ ਪਹਿਲਾਂ ਕੀ ਹਾਲ ਸੀਗਾ ਹਨਾ। ਇੱਧਰ ਆਹ ਦੂਜੇ ਪਿੰਡ ਦੇ ਬਾਈ, ਇਹਨਾਂ ਦਾ ਵੀ ਪੂਰਾ ਵੱਡਾ ਯੋਗਦਾਨ ਹੁੰਦਾ ਲੰਗਰ ਦੇ ਵਿੱਚ, ਲੈਮਨ ਕੌਰ ਸਿੰਘ ਵਾਲੇ। ਤੇ ਤੁਸੀਂ ਦੇਖ ਇੱਧਰ ਜਿਹੜੀ ਇੱਧਰ ਉਹ ਸੀਗੀ, ਉਹ ਵੀ ਭਰਤੀ ਥਾਲੀ। ਆਹ ਰੈਟਰ ਲਾ ਰੱਖਿਆ ਗਾ ਤੇ ਬਾਬਿਆਂ ਦੀ ਰੈਟਰ ਹੈ। ਤੇ ਇੱਥੇ ਦੇਖੋ ਜੀ ਸੰਗਤ, ਸੇਵਾਦਾਰ ਲੱਗੇ ਪਏ ਨੇ, ਪੂਰੀ ਤਨ ਮਨ ਨਾਲ ਸੇਵਾ ਕਰੀ ਜਾਂਦੇ ਨੇ। ਤੇ ਲਓ ਜੀ, ਅੱਗੇ ਫਿਰ ਤੁਹਾਨੂੰ ਮਿਲਾਂਗੇ, ਅੱਗੇ ਨਾਲ ਨਾਲ ਹੋਰ ਦਿਖਾਵਾਂਗੇ। ਬਣੇ ਰਹੋ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖੋ ਤੇ ਸਪੋਰਟ ਕਰਿਆ ਕਰੋ ਚੰਗੀ ਚੀਜ਼ ਨੂੰ। ਲਓ ਜੀ, ਕਰਾਹ ਪਾਤਾ, ਕਰਾਹ ਤਾਂ ਲਾਤਾ ਤੇ ਹੁਣ ਲਾਉਣਾ ਸੁਭਾਗਾ। ਸੁਭਾਗਾ ਪਾ ਲਿਆ, ਇਹਦੀ ਬਾਤ ਚੈੱਕ ਕਰੋ। ਦੇਖੋ ਚਾਹ, ਸਾਡਾ ਤਾਇਆ ਚਾਹ ਦੀ ਸੇਵਾ ਕਰਦਾ ਗਾ, ਬਹੁਤ ਵੱਡੀ ਸੇਵਾ ਕਰਦਾ ਇਹ ਚਾਹ ਦੀ। ਤੇ ਹੁਣ ਇਹ ਚਾਹ ਦੀ ਸੇਵਾ ਕਰਨ ਜਾਂਦਾ।
ਆ ਮਾਰ ਲਈ ਫੜ ਜਾ, ਹੱਥ ਬਣਾਉਣਾ ਬੰਦਾ ਭਰੀ ਐ ਟੈਂਕੀ
ਫੜਾ ਦੇ ਜੀ। ਅਨ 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 ਬਣਾਤੀ ਆ।
ਆ ਇੱਥੇ। ਹੁਣ ਹੁਣ ਕਰ ਵੀਡੀਓ ਬਣਾ ਹੁਣ ਭੇਜ ਦੇ ਦਿੱਲੀ।
ਦੇਖੋ ਜੀ, ਸਾਰੇ ਕਿੱਥੇ ਜਾਊਗੇ ਹੁਣ ਇਹ? ਪਿੰਡ 'ਚ ਵੀ ਜਾਊਗੀ ਆਪਣੇ, ਕੱਲ ਨੂੰ ਪਾ ਦਾਂਗੇ।
ਖੜ ਜਾ ਇੱਥੇ ਆ ਜਾ ਕਾਲੇ ਉਹ ਮੂਹਰੇ ਖੜਾ
ਦੇਖੋ ਜੀ, ਠੀਕ ਹੈ ਜੀ। ਤੇ ਇਹ ਪੂਰੇ ਜੀ ਮੇਨ ਆ ਸਾਡੇ ਸੇਵਾਦਾਰ ਨੇ ਇਹ ਤੜਕੇ ਟਰੈਕਟਰ ਤੈਨੂੰ ਦੇਖੋ, ਐ ਬਣ ਗਈ ਨਾ ਗੱਲ।
ਮੁੱਛਾਂ ਨਹੀਂ ਖੜੀਆਂ ਕਰ।
ਇੱਕ ਨੰਬਰ ਸੇਵਾਦਾਰ ਆ ਨਾ ਇਹ।
ਆ ਜਮਾ ਇੱਕ ਨੰਬਰ ਬਈ। ਤੇ ਉਹਦੇ ਵਾਲਾ ਕੰਮ ਤਾਂ ਨਿਬੇੜਤਾ, ਹੁਣ ਲਾਵਾਂਗੇ ਸੁਹਾਗਾ ਤੇ ਇੱਧਰ ਸੇਵਾ ਵਾਸਤੇ ਚਾਹ ਤੇ ਬ੍ਰੈਡ।
ਲਓ ਜੀ, ਕਰਤਾ ਕੰਮ ਸ਼ੁਰੂ। ਤੇ ਇੱਧਰ ਸੁਹਾਗਾ ਲਾਤਾ ਤੇ ਇੱਧਰ ਦੇਖੋ ਸੇਵਾਦਾਰ ਚਾਹ ਪੀ ਜਾਂਦੇ ਨੇ ਸਾਰੇ। ਤੇ ਬਹੁਤ ਮੁੰਡਿਆਂ ਨੇ ਕੰਮ ਖਿੱਚਿਆ। ਦੇਖੋ ਸਾਰੀ ਸਾਫ ਸਫਾਈ ਹੋ ਗਈ, ਇੱਧਰ ਵੀ ਹੋ ਗਈ, ਇੱਧਰ ਵੀ ਹੋ ਗਈ ਤੇ ਇੱਧਰ ਵੀ ਹੁਣ ਸੁਹਾਗਾ ਲੱਗੀ ਜਾਂਦਾ। ਤੇ ਬਾਕੀ ਦੂਜੇ ਉਹ ਲੈਣ ਗਏ ਨੇ ਬ੍ਰੈਡ, ਤੇ ਉਹ ਤੋਂ ਬਾਅਦ ਫਿਰ ਉਹ ਖਾ ਕੇ ਤੇ ਉੱਥੋਂ ਸਾਰਾ ਕੰਮ ਹੋ ਜਾਊਗਾ। ਠੀਕ ਹੈ ਜੀ। ਤੇ ਆਹ ਦੇਖੋ ਤੁਸੀਂ ਇੱਧਰ ਕਹੀਆਂ ਕੁਹੀਆਂ ਇੱਕ ਪਾਸੇ ਧਰਤੀਆਂ, ਸਾਫ ਸਫਾਈ ਬਹੁਤ ਖਿੱਚਿਆ ਕੰਮ ਮੁੰਡਿਆਂ ਨੇ। ਦੇਖੋ ਜੀ, ਸਾਡੇ ਪਿੰਡ ਦਾ ਇੱਕ ਸੇਵਾਦਾਰ ਪਤਾ ਨਹੀਂ ਕਿੱਧਰਲੇ ਪਾਸੋਂ ਆ ਗਿਆ। ਆਪਦੇ ਆਪ ਆਪਣੇ ਪਿੰਡ ਦਾ ਨਵਾਂ ਸੇਵਾਦਾਰ ਆਇਆ ਇੱਕ, ਦਿਸ ਗਿਆ। ਦੇਖੋ ਜੀ, ਬਹੁਤ ਬਹੁਤ ਸਵਾਗਤ, ਬਹੁਤ ਬਹੁਤ ਧੰਨਵਾਦ। ਤੇ ਦਰਸ਼ਨ ਕਰਨ ਆਏ ਹੋ ਨਾ ਉਹ। ਆਹ ਦੇਖੋ ਪਹੁੰਚ ਗਏ।
ਮਾੜਾ ਹੀ ਇੰਨੀ ਦਾ ਫੁੰਦੀ ਹੈ, ਮਾੜਾ ਮੋਟਾ ਹੈ ਸੰਗਤ
ਫਤਿਹ ਸਾਂਝੀ ਸਭ ਤੋਂ ਜ਼ਿਆਦਾ ਵੇਟ ਸੀ ਇਹਨਾਂ ਦੀ, ਬ੍ਰੈਡ ਲੈ ਕੇ ਆਏ ਨੇ ਸਾਡੇ ਸੇਵਾਦਾਰ।
ਟੁੱਟ ਜਾਵੇ।
ਇਹਨਾਂ ਨੇ ਤਾਂ ਹੁਣ ਚਾਹ ਨਹੀਂ ਪੀਤੀ, ਆਹ ਕੱਲ ਹੀ ਗਲਾ ਚੱਕੀ ਫਿਰਦੇ ਆ।
ਕੋਕ ਕਿਹਦੇ ਵਾਸਤੇ
ਆਹ ਦੇਖ ਲਓ ਖੁਸ਼ੀ, ਦੇਖੋ ਬ੍ਰੈਡਾਂ ਦਾ ਚਾਹ, ਦੇਖੋ ਚਾਹ
ਮੁੰਡੇ ਦੇ ਚਿਹਰੇ ਦੀ ਖੁਸ਼ੀ ਦੇਖ। ਓਏ ਉਹਦਾ ਹੱਥ ਆ ਗਿਆ ਓਏ।
ਦੇਖੋ ਦੇਖੋ ਡੇਢ ਕਿਲੋਮੀਟਰ ਤੱਕ ਲਾਲਾ ਡਿੱਗ ਵੀ ਜਾਂਦਾ। ਓਏ ਬ੍ਰੈਡਾਂ ਨੂੰ ਦੇਖ ਕੇ ਡੇਢ ਕਿਲੋਮੀਟਰ ਤੱਕ ਲਾਲਾ ਡਿੱਗਿਆ ਨੇ ਇਹਨਾਂ ਦੀਆਂ। ਬੋਲਤਾ ਹੱਲਾ। ਓਏ ਆ ਕਿਹਦੇ ਵਾਸਤੇ ਲਿਆਂਦੀ ਆ?
ਤੇਰੇ ਵਾਸਤੇ। ਓਏ ਕਿਹੜਾ ਉਰੇ ਆ। ਓਏ ਜਸ਼ਨ ਜਸ਼ਨ,
ਮੈਨੂੰ ਤਾਂ ਸੱਚੀ ਭੁੱਖ ਲੱਗੀ।
ਮੈਂ ਕਿਹਾ ਇੰਨੇ ਕੁ ਨਾਲ ਸਰ ਜੂਗਾ। ਨਾਲੇ ਪਹੁੰਚ ਗਿਆ। ਲੈ ਪਾਓ, ਕਿਹੜਾ ਲਾਉਂਦਾ ਸੇਵਾ।
ਆ ਦੇਖੋ ਸਮੋਸੇ, ਬ੍ਰੈਡ ਜੋ ਘਰ ਮੂਰੇ ਹੋਈ ਜਾਂਦਾ। ਮੂਰਾ ਮੂਰਾ ਹੋਣ ਲੱਗ ਤੇ ਉਹਦਾ। ਦੇਖੋ ਜੀ,
ਨਾ ਇਹ ਤੇ ਨਾ।
ਲਓ ਜੀ, ਸਾਡੇ ਸੇਵਾਦਾਰ ਹਲਦੀ ਦੀ ਸੇਵਾ ਕਰਦੇ ਹੋਏ। ਆਹ ਦੇਖੋ ਹਲਦੀ।
ਮੈਂ ਕਹਾ ਸੱਚੀ ਫੈਕਟਰੀ
ਲਓ ਜੀ, ਅਸੀਂ ਪਿੰਡ ਆ ਗਏ। ਉਮੀਦ ਕਰਦੇ ਵੀ ਅੱਜ ਵਾਲਾ ਬਲੌਗ ਤੁਹਾਨੂੰ ਪਸੰਦ ਆਇਆ ਹੋਊਗਾ।
ਘਰ ਦੀ ਅੰਮਾ ਦੀ ਕਮੈਂਟ ਬਣਾਈ ਸੀ, ਮੈਂ ਮੈਂ ਜੋੜੇ ਸੀਗੇ
ਸਪੋਰਟ ਕਰਿਓ, ਸ਼ੇਅਰ ਕਰਿਓ।
ਸਾਰੇ ਦੋਸਤ।
ਧੰਨਵਾਦ।